ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਬਾਈ ਜੀ, ਜਿਹੜੀ ਮੰਡੀ ਬਾਈ ਜੀ ਤਰਕਸ਼ੀਲ ਚੌਂਕ ਦੇ ਜਮਾਂ ਵਿੱਚ ਲੱਗਦੀ ਹੈ ਬਾਈ ਜੀ ਮੰਡੀ ਇਹ। ਅੱਜ ਤਰੀਕ ਹੈਗੀ ਹੈ ਜੀ 29 12ਵਾਂ ਮਹੀਨਾ 2025 ਹੈ ਬਾਈ ਜੀ। ਆਪਣਾ YouTube channel ਆ ਬਾਈ ਜੀ ਫਾਰਮਰ ਕਿੰਗ 911, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਸ਼ੇਅਰ ਕਰਿਓ ਬਾਈ ਜੀ, ਤੇ ਬਾਈ ਜੀ ਵੀਡੀਓ ਸਾਰੀ ਦੇਖ ਕੇ ਜਾਇਓ। ਆਜੋ ਜੀ, ਤੁਹਾਨੂੰ ਦਿਖਾਈਏ ਟਰੈਕਟਰ ਮੰਡੀ ਬਰਨਾਲਾ ਦੇ ਜਮਾਂ ਬਿਲਕੁਲ ਨਵੇਂ ਟਰੈਕਟਰ ਬਾਈ ਜੀ, ਨਾਲ ਤੁਹਾਨੂੰ ਪੁਰਾਣੇ ਟਰੈਕਟਰ ਦਿਖਾਵਾਂਗੇ। ਆਜੋ ਜੀ ਮੰਡੀ ਦੇ ਵਿੱਚ, ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਲਾਈਕ। ਆਜੋ ਮਿੱਤਰੋ, ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈੱਟ ਤੇ ਪਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ 78885 38188 ਤੇ ਕਾਲ ਕਰਿਓ। ਆਜੋ ਬਾਈ ਜੀ, ਮੰਡੀ 'ਚ ਤੁਹਾਨੂੰ ਦਿਖਾਈਏ ਟਰੈਕਟਰ ਵਧੀਆ ਤੋਂ ਵਧੀਆ। ਆਜੋ ਮਿੱਤਰੋ। ਟਰੈਕਟਰ ਹੈਗਾ ਜੀ 855 ਸਵਰਾਜ, ਆਪਣਾ YouTube channel ਹੈ ਜੀ ਫਾਰਮਰ ਕਿੰਗ 911, 8 ਮਾਡਲ ਹੈ ਜੀ, 335 ਰੇਟ ਹੈ, ਦੇਖ ਸਕਦੇ ਹੋ। ਟਰੈਕਟਰ ਸੋਹਣਾ ਹੈ, ਦੇਖੋ ਬਾਈ ਟਰੈਕਟਰ, ਕਿਆ ਬਾਤਾਂ ਨੇ ਜੀ, ਪੂਰਾ ਸਿਰੇ ਦਾ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਟਾਇਰ ਟੂਰ ਵਧੀਆ ਪਾਏ ਹੋਏ ਜੀ, ਟਾਇਰ ਟੂਰ ਵਧੀਆ ਪਾਏ ਹੋਏ 1328 ਦੇ, ਪਾਵਰ ਸਟੀਅਰਿੰਗ ਹੈ ਜੀ ਟਰੈਕਟਰ ਇਹ। ਲਓ ਜੀ, ਇੱਕ ਆ ਗਿਆ ਇੱਧਰ ਪ੍ਰੀਤ ਆ ਬਾਈ ਦਾ, ਤਿੰਨ ਟਰੈਕਟਰ ਹੈ ਇਹਦੇ ਕੋਲ। ਇੱਕ ਪ੍ਰੀਤ ਆ ਗਿਆ ਜੀ, BKT ਦੇ ਟਾਇਰ ਆ, ਟਰੈਕਟਰ ਦੇਖੋ ਜੀ, ਪ੍ਰੀਤ ਟਰੈਕਟਰ 6049 ਜੀ, ਟਰੈਕਟਰ ਬਹੁਤ ਸੋਹਣਾ ਜੀ, ਦੇਖ ਸਕਦੇ ਜੀ ਟਰੈਕਟਰ ਪ੍ਰੀਤ 21 ਮਾਡਲ, 435 ਰੇਟ ਹੈ ਜੀ, 21 ਮਾਡਲ 435 ਰੇਟ ਹੈ ਜੀ ਪ੍ਰੀਤ ਟਰੈਕਟਰ। ਲਓ ਵੀ ਇੱਕ ਟਰੈਕਟਰ ਹੈਗਾ ਸੋਨਾਲੀਕਾ 750, ਦੇਖੋ ਜੀ ਸਾਈਡ ਗੇਅਰ ਆ ਟਰੈਕਟਰ, 14 ਦੇ ਟਾਇਰ ਆ, ਇਹ ਟਰੈਕਟਰ ਬਹੁਤ ਵਧੀਆ ਜੀ, 20 ਦੀ ਕਾਪੀ ਆ, 21 ਦਾ ਮਾਰਕਾ, 5,15,000 ਰੇਟ ਹੈ। ਟਰੈਕਟਰ ਬਹੁਤ ਸੋਹਣਾ ਜੀ ਇਹ ਵੀ। ਦੇਖ ਸਕਦੇ ਹੋ ਟਰੈਕਟਰ। ਵੀਡੀਓ ਕਰ ਦੇ ਬਾਈ ਸ਼ੇਅਰ। ਦੱਸ ਦੇ ਬਾਈ ਤਿੰਨਾਂ ਟਰੈਕਟਰ ਦਾ।
ਇਹ ਵੀਰੇ ਤਿੰਨੇ ਟਰੈਕਟਰ ਆਪਣੇ ਰਾਏਕੋਟ ਕੋਲੇ ਪਿੰਡ ਆ ਆਪਣਾ।
ਠੀਕ ਹੈ।
ਨੰਬਰ ਹੈਗਾ 98720 09221।
ਠੀਕ ਹੈ। ਆਹ ਟਰੈਕਟਰ ਹੈਗਾ ਜੀ 855 ਸਵਰਾਜ, 21 ਦੀ ਕਾਪੀ ਹੈ ਜੀ, 22 ਦਾ ਮਾਰਕ ਹੈ, 21 ਦਾ ਤੇ ਕਾਪੀ 22 ਦੀ ਹੈ ਜੀ। 6,35,000 ਰੁਪਏ ਰੇਟ ਹੈ। ਸਵਰਾਜ 855 ਟਰੈਕਟਰ ਹੈ ਜੀ, ਗੁੱਡਈਅਰ ਦੇ ਟਾਇਰ ਹੈ ਜੀ 16 9 28 ਦੇ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਟਰੈਕਟਰ ਸੋਹਣਾ ਜੀ। ਲਓ ਵੀ ਮਿੱਤਰੋ, ਟਰੈਕਟਰ ਪਾਵਰ ਸਟੀਅਰਿੰਗ ਹੈ ਜੀ, ਸਾਰੇ ਟਾਇਰ ਪੂਰੇ ਨਵੇਂ ਪਏ ਟਰੈਕਟਰ ਦੇ, ਬਹੁਤ ਵਧੀਆ ਜੀ। ਇਹ ਵੀ ਨਿਊ ਹਾਲੈਂਡ ਆ ਜੀ, ਨਿਊ ਹਾਲੈਂਡ ਦੇਖ ਸਕਦੇ ਹੋ, ਟਰੈਕਟਰ ਸੋਹਣਾ ਜੀ, ਨਿਊ ਹਾਲੈਂਡ, ਸਾਈਡ ਗੇਅਰ ਆ, 66 ਦੇ ਟਾਇਰ ਆ, ਬਹੁਤ ਹੀ ਅੱਛਾ ਟਰੈਕਟਰ ਹੈ ਜੀ। ਦੇਖ ਸਕਦੇ ਹੋ ਛਤਰੀ ਲੱਗੀ ਹੋਈ ਹੈ ਕਿੰਨੀ ਸੋਹਣੀ ਟਰੈਕਟਰ ਦੇ।
ਮਾਰਕਾ 18 ਦਾ, 19 ਦੀ ਕਾਪੀ ਆ, 6,45,000 ਰੁਪਏ ਰੇਟ ਆ। ਪਾਵਰ ਸਟੀਅਰਿੰਗ ਹੈ ਜੀ, 3730 ਟਰੈਕਟਰ ਹੈ, ਨਿਊ ਹਾਲੈਂਡ। ਦੇਖ ਸਕਦੇ ਹੋ ਜੀ, ਟਰੈਕਟਰ ਬਹੁਤ ਸੋਹਣਾ, ਸਾਈਡ ਗੇਅਰ ਆ ਬਾਈ ਜੀ। ਟਰੈਕਟਰ ਮੰਡੀ ਬਰਨਾਲਾ ਨੇੜੇ ਤਰਕਸ਼ੀਲ ਚੌਂਕ, ਦੇਖ ਸਕਦੇ ਹੋ ਜੀ। ਚਾਰੇ ਟਾਇਰ ਨਵੇਂ ਪਏ ਆ ਟਰੈਕਟਰ ਦੇ, ਬਹੁਤ ਵਧੀਆ ਟਰੈਕਟਰ ਹੈ ਜੀ। ਲੋ ਵੀ, 855 ਸਵਰਾਜ ਹੈਗਾ, 20 ਮਾਡਲ ਹੈ, ਐਫਈ ਸਵਰਾਜ, ਸੈਂਟਰ ਗੇਅਰ ਆ ਜੀ, RPTO ਆ, ਘੋੜਾ ਬੰਪਰ ਲੱਗਿਆ ਹੋਇਆ, 20 ਮਾਡਲ ਆ, 575 ਰੇਟ ਆ, ਬਾਕੀ ਮੌਕੇ ਤੇ ਹੋ ਜੀ। ਛਾਤਰੀ ਲੱਗੀ ਆ, ਬਹੁਤ ਸੋਹਣਾ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਕਿਆ ਬਾਤ ਆ। ਆ ਗਿਆ, ਬਹੁਤ ਵਧੀਆ ਟਰੈਕਟਰ ਹੈ ਜੀ, ਛਾਤਰੀ ਲੱਗੀ ਆ ਤੇ ਡੀਜੇ ਡੀਜੇ ਲੱਗਿਆ, ਸਾਈਡ ਗੇਅਰ ਆ ਜੀ, ਤਿੰਨ ਸਿਲੰਡਰ ਟਰੈਕਟਰ ਹੈ, ਪੂਰਾ ਕਾਇਮ ਆ ਜੀ ਟਰੈਕਟਰ। ਕੀ ਮਾਡਲ ਆ, C75 ਹੈ। ਦੇਖ ਸਕਦੇ ਹੋ, ਟਰੈਕਟਰ ਬਹੁਤ ਸੋਹਣਾ, 855 ਸਵਰਾਜ, ਸੌਰੀ, 963 ਸਵਰਾਜ, ਦੇਖ ਸਕਦੇ ਹੋ, ਸਾਈਡ ਗੇਅਰ, ਕਿਆ ਬਾਤ ਨਹੀਂ। ਇੱਕ ਆ ਗਿਆ ਇੱਧਰ ਟਰੈਕਟਰ 855 ਐਫ, ਦੇਖ ਸਕਦੇ ਹੋ, 855 ਐਫ, 22 ਮਾਡਲ ਹੈ, 7,30,000 ਰੁਪਏ ਰੇਟ ਹੈ। ਦੇਖ ਸਕਦੇ ਹੋ, ਟਰੈਕਟਰ ਸੋਹਣਾ ਜੀ, ਘੈਂਟ ਹੈ ਕੰਮ। ਲਓ ਜੀ ਮਿੱਤਰੋ, ਟਰੈਕਟਰ ਸਾਈਡ ਗੇਅਰ ਹੈ ਜੀ, ਗੁੱਡਈਅਰ ਦੇ ਟਾਇਰ ਹੈ ਜੀ, 16 9 28, ਦੇਖ ਸਕਦੇ ਹੋ। ਬਹੁਤ ਹੀ ਵਧੀਆ ਟਰੈਕਟਰ ਹੈ ਜੀ, 855 ਸਵਰਾਜ। ਨਵਾਂ ਆ ਜੀ, 25 ਮਾਡਲ ਸਵਰਾਜ, 25 ਮਾਡਲ ਸਵਰਾਜ, 16 9 28 ਦਾ ਟਾਇਰ ਹੈ ਜੀ, ਛਾਤਰੀ ਲੱਗਿਆ, ਜਮਾ ਨਵਾਂ ਬਈ, ਜਮਾ ਨਵਾਂ, ਜਮਾ ਨਵਾਂ ਟਰੈਕਟਰ ਹੈ। ਦੇਖ ਸਕਦੇ ਹੋ, ਸਾਈਡ ਗੇਅਰ ਆ, ਉਹਦੇ ਲਿਫਾਫੇ ਵੀ ਨਹੀਂ ਲਏ ਟਰੈਕਟਰ ਤੋਂ, ਫੁਲਕਾਰੀ ਪਈ ਵੀ ਆ। ਲਓ, MRF ਦੇ ਟਾਇਰ ਹੈ, ਦੇਖ ਸਕਦੇ ਹੋ, 25 ਮਾਡਲ ਹੈ, 7,65,000 ਰੁਪਏ ਰੇਟ ਆ, ਬਾਕੀ ਮੌਕੇ ਤੇ ਹੋ ਜੀ। ਦੇਖੋ ਬਈ ਟਰੈਕਟਰ, ਛਾਤਰੀ ਲੱਗੀ ਆ, ਜਮਾ ਨਵਾਂ ਟਰੈਕਟਰ ਹੈ ਜੀ, 25 ਮਾਡਲ। ਲਓ ਵੀ ਮਿੱਤਰੋ, MRF ਦੇ ਟਾਇਰ ਆ, 16 9 28, ਸੋਹਣਾ ਟਰੈਕਟਰ ਹੈ ਜੀ। ਜੇ ਕਿਸੇ ਨੇ ਖਰੀਦਣਾ ਜੀ, ਤਰਕਸ਼ੀਲ ਚੌਂਕ ਵਾਲੀ ਮੰਡੀ 'ਚ ਖੜਾ ਟਰੈਕਟਰ, ਸੜਕ ਦੇ ਉੱਤੇ, ਦੇਖ ਸਕਦੇ ਹੋ। ਇਧਰ ਆ ਗਿਆ ਜੀ 960 ਇੱਥੇ, 960 ਆ ਗਿਆ ਜੀ। ਟਰੈਕਟਰ ਵੀ ਸੋਹਣਾ ਜੀ, ਛਾਤਰੀ ਲੱਗੀ ਆ, ਦੇਖ ਸਕਦੇ ਹੋ, RPTO ਆ, ਟਾਇਰ ਟੂਰ ਵਧੀਆ ਪਏ ਵੇ ਆ ਟਰੈਕਟਰ ਦੇ, ਦੇਖ ਸਕਦੇ ਹੋ ਵੀ ਟਰੈਕਟਰ ਸੋਹਣਾ ਹੈਗਾ। 2016 ਮਾਡਲ ਹੈ, 5,25,000 ਰੁਪਏ ਰੇਟ ਹੈ। ਟਰੈਕਟਰ ਘੈਂਟ ਹੈ ਜੀ, 960 ਸਵਰਾਜ ਐਫਈ। ਲਓ ਵੀ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਦੇਖੋ ਭਾਈ, ਟਰੈਕਟਰ ਵਧੀਆ ਜੀ।
62807।
ਹਾਂ।
55137।
ਕਿਹੜਾ ਪਿੰਡ ਹੈ?
ਸੰਨਾ, ਸੰਨਾ ਭੈਣੀ।
ਟਰੈਕਟਰ ਦੇਖੋ, ਸਵਰਾਜ 855, ਲਓ ਜੀ, ਵੀਲ ਨਵੇਂ ਪਏ ਵੇ, ਲਾਲ ਲਾਲ, ਰੈੱਡ ਰੈੱਡ। ਟਰੈਕਟਰ ਦੇਖੋ ਜੀ, ਟਰੈਕਟਰ ਸੋਹਣਾ, ਪੂਰਾ ਵਧੀਆ ਟਰੈਕਟਰ ਹੈ ਜੀ। 9 ਮਾਡਲ ਆ, 360 ਰੇਟ ਆ ਬਾਈ ਜੀ। ਦੇਖ ਸਕਦੇ ਹੋ ਜੀ, 855 ਸਵਰਾਜ। ਦੇਖੋ ਜੀ, ਟਾਇਰ ਟੂਰ ਪੂਰੇ ਓਕੇ, ਨਵੇਂ ਜਮਾਂ ਬਿਲਕੁਲ। 14 ਦੇ ਟਾਇਰ ਆ ਜੀ, 14 9 28 ਦੇ। ਟਰੈਕਟਰ ਸੋਹਣਾ ਜੀ, ਘੈਂਟ ਆ ਟਰੈਕਟਰ। ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਟਰੈਕਟਰ ਵਧੀਆ ਜੀ। ਮੋੜਵੇਂ ਹਿੱਸੇ 'ਚ ਹੈ ਜੀ ਟਰੈਕਟਰ ਇਹ ਬਾਈ ਜੀ। ਪਾਵਰ ਦੱਸਦੇ ਆ ਤੁਹਾਨੂੰ, ਪਾਵਰ ਹੈਗਾ ਕਿ ਨਹੀਂ, ਪਾਵਰ ਹੈ ਨਹੀਂ ਬਾਈ ਟਰੈਕਟਰ ਇਹ, ਦੇਖ ਸਕਦੇ ਹੋ। ਇੱਕ ਹੈਗਾ ਜੀ ਸੋਨਾਲੀਕਾ, ਦੇਖ ਸਕਦੇ ਹੋ ਸੋਨਾਲੀਕਾ ਟਰੈਕਟਰ, ਛਤਰੀ ਲੱਗੀ ਆ, ਗੁੱਡੀਅਰ ਦੇ ਟਾਇਰ ਪਏ ਹੋਏ ਆ, ਗੁੱਡੀਅਰ ਦੇ ਟਾਇਰ ਆ ਜੀ, ਬਹੁਤ ਵਧੀਆ। ਦੇਖ ਸਕਦੇ ਹੋ ਜੀ ਟਰੈਕਟਰ ਦੇ ਸੋਨਾਲੀਕਾ 750, 2000 ਮਾਡਲ, 2.15 ਰੇਟ ਹੈ ਜੀ। ਟਰੈਕਟਰ ਸੋਹਣਾ ਬਾਈ, ਤੁਸੀਂ ਦੇਖ ਸਕਦੇ ਹੋ, ਛਤਰੀ ਲੱਗੀ ਹੈ। ਕਿਆ ਬਾਤ ਆ ਜੀ, ਮੂਹਰਲੇ ਮਰਗਾੜ ਵੀ ਲੱਗਿਆ ਟਰੈਕਟਰ ਦੇ। ਦੇਖੋ ਬਈ ਟਰੈਕਟਰ, ਛਤਰੀ ਲੱਗੀ ਆ, ਕਿਆ ਬਾਤਾਂ ਨੇ ਜੀ। ਟਰੈਕਟਰ ਬਹੁਤ ਵਧੀਆ ਜੀ। ਦੇਖੋ ਬਾਈ ਜੀ, ਸਵਰਾਜ ਟਰੈਕਟਰ ਦਿਖਾਉਣੇ ਜੀ, 855 ਨੀਲਾ, 2000 ਮਾਡਲ ਹੈ ਜੀ, 2,55,000 ਰੁਪਏ ਰੇਟ ਹੈ। ਟਰੈਕਟਰ ਦੇਖੋ, ਟਰੈਕਟਰ ਸੋਹਣਾ ਦੂਰੋਂ, ਬਹੁਤ ਹੀ ਵਧੀਆ ਟਰੈਕਟਰ ਹੈ ਜੀ। MRF ਦੇ ਟਾਇਰ ਪਏ ਹੋਏ ਆ, ਨੀਲੇ ਰੰਗ ਦਾ ਟਰੈਕਟਰ, ਸਵਰਾਜ 855 ਬਾਈ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਹੁਤ ਹੀ ਵਧੀਆ ਟਰੈਕਟਰ ਹੈ ਜੀ, ਘੈਂਟ ਹੈ ਕੰਮ ਤੇ ਬੰਪਰ ਬੁੰਪਰ ਲੱਗਿਆ, ਪਾਵਰ ਸਟੀਅਰਿੰਗ ਹੈ ਨਹੀਂ, ਟਰੈਕਟਰ ਸਾਫ਼ ਹੈ ਜੀ। ਜੇ ਕਿਸੇ ਨੇ ਲੈਣਾ, ਪੰਜਾਬ ਨੰਬਰ ਹੈ ਜੀ। ਲਓ ਜੀ ਮਿੱਤਰੋ, ਟਰੈਕਟਰ ਬਹੁਤ ਹੀ ਵਧੀਆ, ਸਵਰਾਜ 855, ਚਾਰੇ ਟਾਇਰ ਨਵੇਂ ਆ ਜੀ, ਛਤਰੀ ਲੱਗੀ ਆ। ਲਓ ਵੀ ਰੇਟ ਭਾਅ 'ਚ ਹੀ ਬਣ ਜੂ ਟਰੈਕਟਰ ਜੇ ਲੈਣਾ ਕਿਸੇ ਨੇ। ਟਰੈਕਟਰ ਮੰਡੀ ਬਰਨਾਲਾ, ਤਰਕਸ਼ੀਲ ਚੌਂਕ। ਇੱਕ ਵੀ ਖੜਾ ਇੱਕ 750 RX, ਦੇਖ ਸਕਦੇ ਹੋ ਜੀ, ਟਰੈਕਟਰ ਵਧੀਆ ਸੋਹਣਾ, ਚਾਰੇ ਟਾਇਰ ਬਿਲਕੁਲ ਨਵੇਂ ਆ ਟਰੈਕਟਰ ਦੇ, ਦੇਖ ਸਕਦੇ ਹੋ ਬਾਈ ਜੀ। ਅਪੋਲੋ ਦੇ ਟਾਇਰ ਆ ਪਏ ਵੇ ਟਰੈਕਟਰ ਦੇ, 14 9 28 ਦੇ ਆ, ਪਾਵਰ ਸਟੀਅਰਿੰਗ ਹੈ ਜੀ ਤੇ ਸਾਈਡ ਗੇਅਰ ਹੈ। ਟੌਪ ਮਾਡਲ ਟਰੈਕਟਰ ਹੈ ਬਾਈ ਇਹ, ਮਿੱਡੀ 16 RX, ਦੇਖ ਸਕਦੇ ਹੋ ਟਰੈਕਟਰ ਬਹੁਤ ਵਧੀਆ ਟਰੈਕਟਰ ਹੈ। 10 ਮਾਡਲ ਹੈ, 345 ਦਾ ਰੇਟ ਹੈ ਜੀ, 345 ਰੇਟ ਹੈ ਜੀ। 10 ਮਾਡਲ ਦਾ ਟਰੈਕਟਰ ਬਹੁਤ ਸੋਹਣਾ ਜੀ, ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਕਿਆ ਬਾਤਾਂ ਨੇ ਬਾਈ, ਟਰੈਕਟਰ ਪੂਰਾ ਸੋਹਣਾ ਟਰੈਕਟਰ ਹੈ, ਚਾਰੇ ਟਾਇਰ ਬਿਲਕੁਲ ਨਵੇਂ ਆ ਜੀ, ਦੇਖ ਸਕਦੇ ਹੋ ਬਾਈ ਟਰੈਕਟਰ। ਦੇਖੋ, ਬਸ ਪੂਰਾ ਸਾਫ ਟਰੈਕਟਰ ਹੈ ਜੀ, ਮਾਡਲ 10 ਹੈ।
ਸੋਨਾਲੀਕਾ ਤੁਸੀਂ ਦੇਖ ਸਕਦੇ ਹੋ, ਸੋਨਾਲੀਕਾ ਟਰੈਕਟਰ ਹੈਗਾ ਜੀ 750 ਸੋਨਾਲੀਕਾ ਬਾਈ ਜੀ, ਦੇਖ ਸਕਦੇ ਹੋ ਵੀਡੀਓ 'ਚ। ਬਹੁਤ ਵਧੀਆ ਟਰੈਕਟਰ ਹੈ ਜੀ। ਚਾਰੇ ਟਾਇਰ ਬਿਲਕੁਲ ਨਵੇਂ ਆ, ਸਾਈਡ ਗੇਅਰ ਆ। 2011 ਮਾਡਲ ਆ, 3,70,000 ਰੁਪਏ ਰੇਟ ਆ। ਟਰੈਕਟਰ ਵਧੀਆ ਜੀ, ਦੇਖ ਸਕਦੇ ਹੋ। ਸੋਨਾਲੀਕਾ 750, ਚਾਰੇ ਟਾਇਰ ਬਿਲਕੁਲ ਨਵੇਂ ਆ ਜੀ। ਗੁੱਡਈਅਰ ਦੇ ਟਾਇਰ ਆ ਜੀ, 14 ਨੂੰ 28 ਦੇ। ਮਗਰਲੇ ਮੂਹਰਲੇ ਤੁਸੀਂ ਦੇਖ ਸਕਦੇ ਹੋ ਜੀ। ਸਾਈਡ ਗੇਅਰ ਟਰੈਕਟਰ ਸੋਹਣਾ ਜੀ। ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਜੀ। ਹੋਰ ਬਹੁਤ ਵਧੀਆ ਟਰੈਕਟਰ ਖੜੇ ਆ, ਦੇਖ ਸਕਦੇ ਹੋ। 735 ਵੀ ਖੜਾ, ਬਹੁਤ ਵਧੀਆ ਜੀ ਟਰੈਕਟਰ ਝੋਟਾ, ਦੇਖ ਸਕਦੇ ਹੋ ਜੀ। ਜੇ ਕਿਤੇ ਟਾਇਰ ਪਏ ਹੋਏ ਆ। ਦੇਖੋ ਵੀ ਟਰੈਕਟਰ ਸੋਹਣਾ ਗਾ, 735, 2000 ਮਾਡਲ, 2,10,000 ਰੇਟ ਆ ਜੀ ਟਰੈਕਟਰ ਦਾ। ਸੋਹਣਾ ਟਰੈਕਟਰ ਆ, ਚਾਰੇ ਟਾਇਰ ਵਧੀਆ। ਦੇਖੋ ਵੀ ਟਰੈਕਟਰ ਵਧੀਆ ਟਰੈਕਟਰ ਹੈ ਜੀ, 735 ਐਕਸ। ਕਰ ਦਿਓ ਵੀਡੀਓ ਸ਼ੇਅਰ ਜੀ ਦੱਬ ਕੇ। ਉਹ ਟਰੈਕਟਰ ਬਹੁਤ ਹੈ ਜੀ ਮੰਡੀ 'ਚ। ਕਿ ਤੁਹਾਨੂੰ ਟਰੈਕਟਰ ਕਿਵੇਂ ਲੱਗੇ ਤਰਕਸ਼ੀਲ ਮੰਡੀ ਚੌਂਕ ਵਾਲੇ? ਜੇ ਵਧੀਆ ਲੱਗੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਤੁਹਾਡੀ ਖਾਤਰ ਇਸ ਤੋਂ ਬਾਅਦ ਹੋਰ ਕੋਈ ਵੀਡੀਓ ਲੈ ਕੇ ਆਵਾਂਗੇ। ਓਨਾ ਚਿਰ ਦਿਓ ਆਗਿਆ, ਧੰਨਵਾਦ, ਸਤਿ ਸ੍ਰੀ ਅਕਾਲ। ਫੇਰ ਮਿਲਾਂਗੇ ਜੀ ਅਗਲੀ ਮੰਡੀ ਦੇ ਵਿੱਚ। ਓਕੇ ਬਾਈ, ਧੰਨਵਾਦ ਜੀ।